ਜੁਗਤੀ ਗੁਰੂ ਮਹਾਰਾਜ ਨੇ ਦੱਸੀ ਹੈ ਕਿਵੇਂ ਰਹਿਣਾ ਸੰਸਾਰ ਵਿੱਚ। ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਰਹਿ ਕੇ ਨਿਰਲੇਪ ਹੁੰਦਾ, ਮੁਰਗਾਬੀ ਸਿੱਧੀ ਉਡਾਰੀ ਮਾਰ ਜਾਂਦੀ ਹੈ ਤੇ ਉਹਦੇ ਖੰਭ ਨਹੀਂ ਪੈਂਦੇ, ਇਸ ਤਰ੍ਹਾਂ ਜਿਹੜਾ ਗੁਰਸਿੱਖ ਹੈ ਉਹਦਾ ਜੀਵਨ ਹੈ। ਸਾਧ ਸੰਗਤ ਜੀ, ਜੇ ਉਹਦੇ ਕੋਲ ਰਾਜ ਭਾਗ ਵੀ ਆ ਜਾਏਗਾ, ਹੰਕਾਰ ਨਹੀਂ ਹੋਏਗਾ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਜੀਉ ਪਿੰਡ ਸਭ ਰਾਸ ਤੁਮਾਰੀ, ਤੇਰਾ ਜੋਰ ਗੋਪਾਲਾ ਜੀਓ। ਤੇ ਉਸ ਗੁਰਸਿੱਖ ਦਾ ਜੀਵਨ ਹੋਏਗਾ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜ ਭਾਗ ਵਿੱਚ ਰਹਿੰਦਾ ਹੋਇਆ ਮਨ ਕਰਕੇ ਉਦਾਸ ਹੈ, ਕੋਈ ਉਹਦੇ ਅੰਦਰ ਹੰਕਾਰ ਨਹੀਂ। ਇਸੇ ਤਰ੍ਹਾਂ ਗੁਰਸਿੱਖ ਸਾਧ ਸੰਗਤ ਜੇ ਛਪਰੀ ਵਿੱਚ ਰਹਿੰਦਾ, ਅਤ ਗਰੀਬ ਗਰੀਬੀ ਹੈ। ਸਾਹਿਬ ਕਹਿੰਦੇ ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਥੀ ਕਾਮਨਾ ਧੌਲਰ ਜਿਤ ਹਰ ਬਿਸਰਾਏ। ਉਹ ਛਪਰੀ ਭਾਗਾਂ ਵਾਲੀ, ਪਰ ਜਿੱਥੇ ਨਾਮ ਜਪਿਆ ਜਾਂਦਾ। ਤੇ ਜੇ ਛਪਰੀ ਵਿੱਚ ਮਾੜੇ ਕਰਮ ਹੋਣ ਤੇ ਪਹਿਲਾਂ ਹੀ ਮਾੜੀ, ਹੋਰ ਮਾੜੀ ਹੋ ਗਈ। ਤੇ ਦੂਸਰੇ ਪਾਸੇ ਮੇਰੇ ਸਾਹਿਬ ਇਹ ਵੀ ਕਹਿੰਦੇ ਆ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇਈ ਅਸਤਿਲ ਸੋਇਨ ਚੁਬਾਰੇ। ਜਿੱਥੇ ਵਾਹਿਗੁਰੂ ਦੇ ਪਿਆਰੇ ਨਾਮ ਜਪਦੇ ਆ ਗੁਰਮੁਖ ਜਨ, ਗੁਰਸਿੱਖ ਜਨ, ਸੰਤ ਜਨ, ਸੇਈ ਅਸਤਿਲ ਸੋਇਨ ਚੁਬਾਰੇ। ਜਿੱਥੇ ਨਾਮ ਨਾ ਜਪਿਆ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਰੱਬ ਦੇ ਪਿਆਰੇ ਚਾਹੇ ਛਪਰੀ 'ਚ ਰਹਿੰਦੇ, ਚਾਹੇ ਮਹਿਲਾਂ 'ਚ ਰਹਿੰਦੇ, ਉਹ ਜਗ੍ਹਾ ਸੁਹਾਵਣੀਆਂ ਹੁੰਦੀਆਂ। ਸਾਹਿਬ ਦਾ ਬਚਨ ਹੁੰਦਾ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜ। ਜਿੱਥੇ ਜਿੱਥੇ ਸਤਿਗੁਰੂ ਨੇ ਕਿਰਪਾ ਕੀਤੀ, ਜਿਸ ਧਰਤੀ ਨੂੰ ਸਤਿਗੁਰੂ ਦੀ ਚਰਨ ਛੋਹ ਪ੍ਰਾਪਤ ਹੈ ਨਾ, ਉਹ ਸਦਾ ਵਾਸਤੇ ਹੀ ਸੁਹਾਵਣੀ ਹੈ। ਸਦਾ ਹੀ ਸੰਗਤਾਂ ਨਤਮਸਤਕ ਹੋਣਗੀਆਂ। ਦਾਸ ਜਿੱਥੇ ਜਾਂਦਾ, ਜਿੱਥੇ ਪਾਵਨ ਇਤਿਹਾਸਕ ਸਥਾਨ ਹਨ, ਚਾਹੇ ਪੌਂਟਾ ਸਾਹਿਬ, ਖਡੂਰ ਸਾਹਿਬ ਦੀਵਾਨ ਲੱਗਦੇ ਆ, ਹੋਰ ਇਤਿਹਾਸਕ ਸਥਾਨਾਂ ਤੇ ਦੀਵਾਨ ਦਾਸ ਦੇ ਲੱਗਦੇ, ਤੇ ਉੱਥੇ ਇੱਕ ਬੇਨਤੀ ਕਰਦਾ ਜਿਹੜੀਆਂ ਆਲੇ ਦੁਆਲੇ ਦੀਆਂ ਸੰਗਤਾਂ ਹੁੰਦੀਆਂ, ਜਿਵੇਂ ਨਾਨਕਪੁਰੀ ਟਾਂਡਾ ਸਾਹਿਬ ਵੀ ਦਾਸ ਨੇ ਬੇਨਤੀ ਕੀਤੀ ਸੀ, ਇੱਥੇ ਵੀ ਕਰ ਰਿਹਾ ਕਿ ਤੁਹਾਡੇ ਵੱਡੇ ਭਾਗ ਹੈ, ਤੁਸੀਂ ਜਿਹੜੇ ਸ੍ਰੀ ਨਾਨਕਮਤਾ ਸਾਹਿਬ ਦੇ ਆਲੇ ਦੁਆਲੇ ਜਦੋਂ ਕਿਤੇ ਦੁਨੀਆ ਕਿਸੇ ਕੋਨੇ ਵਿੱਚ ਜਾਓਗੇ ਵੀ ਕਿੱਥੋਂ ਆਏ, ਸ੍ਰੀ ਨਾਨਕਮਤਾ ਸਾਹਿਬ ਦੇ ਕੋਲੋਂ, ਉਹ ਕਹਿਣਗੇ ਵੱਡੇ ਭਾਗ, ਧੰਨ ਭਾਗ ਤੁਹਾਡੇ ਵੀ ਤੁਸੀਂ ਉੱਥੇ ਸੇਵਾ ਕਰਦੇ ਹੋਵੋਗੇ, ਤੁਸੀਂ ਉੱਥੇ ਦਰਸ਼ਨ ਕਰਦੇ ਹੋਵੋਗੇ, ਤੁਸੀਂ ਉੱਥੇ ਕੀਰਤਨ ਸੁਣਦੇ ਹੋਵੋਗੇ। ਤੇ ਕਿਤੇ ਕੋਈ ਇਹ ਨਾ ਪੁੱਛ ਲਏ ਵੀ ਕਿੰਨੇ ਦਿਨਾਂ ਬਾਅਦ ਜਾਂਦੇ ਹੋ।
ਉਹ ਫਿਰ ਸਾਨੂੰ ਪਤਾ ਭਾਈ ਹੈ। ਦਾਸ ਦੀ ਛੋਟੀ ਉਮਰ ਸੀ, ਸੰਨ ਉੱਨੀ ਸੌ ਪੈਂਹਠ ਛਿਆਹਠ ਵਿੱਚ ਪਰਿਵਾਰ ਦਾਸ ਦਾ ਆਇਆ ਤੇ ਸਾਲ ਕੁ ਬਾਅਦ ਅਸੀਂ ਗਏ ਹਰਿਮੰਦਰ ਸਾਹਿਬ, ਹੋਰ ਵੀ ਸਨ ਪ੍ਰੇਮੀ, ਤੇ ਰੇਲ ਗੱਡੀ ਤੋਂ ਉਤਰੇ ਤੇ ਉਹ ਜਿਹੜੇ ਨਾਲ ਸੀ ਇੱਕ ਸਰਦਾਰ ਸੀ, ਉਹਦਾ ਢਾਬਾ, ਕਹਿੰਦੇ ਚਲੋ ਚਾਹ ਦਾ ਕੱਪ ਕੱਪ ਪੀ ਲਈਏ ਇੱਥੇ। ਉਹ ਬਹਿ ਗਏ। ਉਹ ਪੁੱਛਦਾ ਵੀ ਕਿੱਥੋਂ ਆਏ ਹੋ? ਕਹਿੰਦੇ ਰਾਮਪੁਰ ਬਿਲਾਸਪੁਰ ਯੂਪੀ। ਕਹਿੰਦਾ ਕਿੰਨੀ ਦੂਰ ਹੈ ਇੱਥੋਂ? ਦੱਸਿਆ ਵੀ ਪੰਜ ਸੌ ਮੀਲ ਹੈ, ਸੱਤ ਸਾਢੇ ਸੱਤ ਸੌ ਕਿਲੋਮੀਟਰ। ਕਹਿੰਦਾ ਵਾਹਿਗੁਰੂ ਵਾਹਿਗੁਰੂ। ਕਹਿੰਦਾ ਸੱਚੀ ਗੱਲ ਹੈ ਕਿ ਮੈਂ ਬਾਹਰਲੇ ਪਾਸੇ ਮੇਰੀ ਚਾਹ ਦੀ ਦੁਕਾਨ ਢਾਬਾ ਹੈ, ਮੈਨੂੰ ਸਾਲ ਸਾਲ ਲੱਗ ਜਾਂਦਾ ਹਰਿਮੰਦਰ ਸਾਹਿਬ ਮੱਥਾ ਟੇਕਣ ਤੇ। ਸਵੇਰੇ ਆ ਜਾਣਾ ਗਾਹਕਾਂ ਦੀ ਭੀੜ, ਸ਼ਾਮ ਨੂੰ ਜਾਂ ਸ਼ਾਮ ਰਾਤ ਦੇ ਦਸ ਵਜੇ, ਤੁਸੀਂ ਏਡੀ ਦੂਰੋਂ ਆ ਜਾਂਦੇ ਹੋ। ਕਿਤੇ ਇਹ ਨਾ ਹੋਵੇ ਅਸੀਂ ਸ੍ਰੀ ਨਾਨਕਮਤਾ ਸਾਹਿਬ ਦੇ ਨੇੜੇ ਰਹਿ ਕੇ ਮਹੀਨਿਆਂ ਬਾਅਦ ਜਾਈਏ ਕਿਤੇ ਪਿਆਰਿਓ। ਨਹੀਂ ਨਹੀਂ, ਤੁਹਾਨੂੰ ਮਿਲਿਆ ਸਮਾਂ। ਮੈਂ ਜਿੱਥੇ ਜਾਂਦਾ ਇਹ ਬੇਨਤੀ ਕਰਨਾ, ਜਿੱਥੇ ਪਾਵਨ ਸਥਾਨ ਸੱਚੇ ਪਾਤਸ਼ਾਹ ਦੇ, ਜਿਨ੍ਹਾਂ ਦੇ ਬੱਚਿਆਂ ਨੇ ਕੰਮ ਸੰਭਾਲ ਲਿਆ ਹੈ, ਵੇਖੋ ਉਹ ਤੇ ਨਾ ਭਾਵੇਂ ਉਮਰ ਸੌ ਸਾਲ ਦੀ ਹੋ ਜਾਏ, ਅਸੀਂ ਖਹਿੜਾ ਨਹੀਂ ਛੱਡਦੇ ਵੀ ਨਹੀਂ ਮੈਂ ਹੀ ਕਰਨਾ, ਮੈਂ ਨਾ ਹੋਵਾਂ ਤੇ ਘਰ ਨੂੰ ਪਤਾ ਨਹੀਂ ਕੀ ਹੋ ਜਾਏਗਾ। ਉਹ ਜਦੋਂ ਨਹੀਂ ਸਾ ਦੁਨੀਆ ਤੇ ਉਦੋਂ ਵੀ ਦੁਨੀਆ ਪਲਦੀ ਸੀ। ਜਦੋਂ ਅਸੀਂ ਚਲੇ ਜਾਣਾ ਕਾਰੋਬਾਰ ਘਟਣੇ ਨਹੀਂ ਗੇ। ਦਾਸ ਨੇ ਕਈ ਵਾਰ ਦੇਖਿਆ ਕਈਆਂ ਦੇ ਬੱਚੇ ਨਹੀਂ ਸੀ ਕਰਦੇ, ਪਿਤਾ ਚਲੇ ਗਏ, ਉਸ ਤੋਂ ਬਾਅਦ ਕਾਰੋਬਾਰ ਵਧਾਇਆ ਉਹਨਾਂ ਨੇ। ਭਾਈ ਪਿਤਾ ਨੇ ਬਹੁਤ ਸਾਰੇ ਸਿਆਣੇ ਪਿਤਾ ਆਪਣੇ ਬੱਚਿਆਂ ਨੂੰ ਅੱਗੇ ਜਿਹੜੇ ਲਾ ਦਿੰਦੇ ਆ ਕਿ ਭਾਈ ਆਪਣਾ ਕੰਮ ਸੰਭਾਲੋ। ਜਿਨ੍ਹਾਂ ਦੇ ਬੱਚਿਆਂ ਨੇ ਕੰਮ ਸੰਭਾਲ ਲਿਆ ਹੈ ਉਹ ਤਾਂ ਭਾਈ ਰੋਜ਼ ਨਿਤ ਸੇਵਾ ਕਰੋ ਉੱਥੇ, ਰੋਜ਼ ਸੇਵਾ ਕਰਿਆ ਕਰੋ ਉੱਥੇ। ਜਿਨ੍ਹਾਂ ਕੋਲ ਸਮਾਂ ਘੱਟ ਹੈ ਭਾਈ ਦੋ ਘੰਟੇ ਰੋਜ਼ ਆ ਜਾਓ, ਜਿਹੜੇ ਦੂਰ ਨੇ ਹਫ਼ਤੇ ਬਾਅਦ ਆ ਜਾਓ, ਮੱਸਿਆ ਨੂੰ ਆ ਜਾਓ, ਕਿਸੇ ਦਿਨ ਆ ਜਾਓ, ਸੇਵਾ ਕਰਿਆ ਕਰੋ ਭਾਈ। ਸੇਵਾ ਤੇ ਸਿਮਰਨ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਸੇਵਾ ਸਿਮਰਨ ਵਾਸਤੇ ਮਿਲੀ ਹੈ। ਸਭ ਗੱਲਾਂ ਛੱਡ ਕੇ ਪਛੀ ਗੁਰੂ ਸੱਚੇ ਪਾਤਸ਼ਾਹ ਦੇ ਸਥਾਨ ਤੇ ਜਾਣਾ ਹੈ ਤੇ ਆਪਾਂ ਭਾਈ ਸੇਵਾ ਕਰਨੀ ਹੈ। ਜ਼ਿੰਮੇਦਾਰਾਂ ਦੀ ਹੋਰ ਜ਼ਿੰਮੇਦਾਰੀ ਵੱਧ ਜਾਂਦੀ ਸਾਧ ਸੰਗਤ ਜੀ। ਸੇਵਾ ਕਰਨੀ ਪਾਵਨ ਸਥਾਨਾਂ ਤੇ। ਤੁਹਾਡੇ ਨਗਰ ਵਿੱਚ ਗੁਰਦੁਆਰਾ ਸਾਹਿਬ ਹੈ, ਇਤਿਹਾਸ ਸਥਾਨ ਦੂਰ ਹੈ, ਉੱਥੇ ਜਾਓ। ਚੌਵੀਆਂ ਘੰਟਿਆਂ 'ਚ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜ਼ਰੂਰ ਮੱਥਾ ਟੇਕਿਆ ਕਰੋ। ਚੌਵੀਆਂ ਘੰਟੇ 'ਚ ਇੱਕ ਵਾਰ ਜ਼ਰੂਰ, ਇਹ ਜ਼ਰੂਰ ਰੱਖੋ। ਉੱਨੀ ਸੌ ਚੁਰਾਨਵੇਂ ਦਾ ਬਚਨ ਹੈ। ਦਾਸ ਸ਼ਿਲਾਂਗ, ਗੁਹਾਟੀ, ਧੋਬੜੀ ਸਾਹਿਬ ਤੇ ਇੱਧਰ ਕਲਕੱਤੇ ਤੇ ਟਾਟਾ ਨਗਰ ਗਿਆ। ਟਾਟਾ ਨਗਰ ਦਾ ਬਚਨ ਹੈ। ਉੱਥੇ ਕਈ ਦਿਨ ਦੀਵਾਨ ਲੱਗੇ ਸੀ। ਮੈਂ ਬੇਨਤੀ ਕੀਤੀ ਵੀ ਇੱਕ ਹੁੰਦੇ ਆ ਗੁਰਪੁਰਬੀ ਸਿੱਖ ਜਿਹੜੇ ਸਾਲ ਬਾਅਦ ਮੱਥਾ ਟੇਕਣ ਜਾਂਦੇ ਆ, ਇੱਕ ਹੁੰਦੇ ਸੰਗਰਾਂਦੀ ਸਿੱਖ ਵੀ ਸੰਗਰਾਂਦ ਨੂੰ ਮੱਥਾ ਟੇਕਣਾ ਭਾਈ, ਇੱਕ ਹੁੰਦੇ ਸੰਡੇ ਸਿੱਖ ਵੀ ਐਤਵਾਰ ਮੱਥਾ ਟੇਕਣ ਜਾਣਾ, ਇੱਕ ਹੁੰਦੇ ਨਿਤਨੇਮੀ ਸਿੱਖ, ਉਹ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਆ, ਨਿਤਨੇਮ ਕਰਦੇ ਆ, ਮੱਥਾ ਟੇਕਦੇ ਆ।
ਦੋ ਢਾਈ ਘੰਟੇ ਦਾ ਪ੍ਰੋਗਰਾਮ ਸੀ। ਜਿਹੜੇ ਹੈਡ ਗ੍ਰੰਥੀ ਸਿੰਘ ਸਨ ਨਾ, ਉਹ ਮੈਨੂੰ ਹੱਸ ਕੇ ਕਹਿੰਦੇ ਕਹਿੰਦੇ ਬਾਬਾ ਜੀ ਚਾਰ ਦਾ ਨਾਂ ਲਿਆ ਤੇ ਇੱਕ ਨੂੰ ਛੱਡ ਹੀ ਗਏ। ਮੈਂ ਕਿਹਾ ਭੁੱਲਣਾ ਨਾ ਭਾਈ ਛੱਡ ਕੇ, ਤੁਸੀਂ ਦੱਸ ਦਿਓ। ਕਹਿੰਦੇ ਤੁਸੀਂ ਗੁਰਪੁਰਬੀ ਸਿੱਖਾਂ ਦਾ ਨਾਂ ਦੱਸਿਆ, ਸੰਗਰਾਂਦੀ ਸਿੱਖਾਂ ਦਾ ਦੱਸਿਆ, ਸੰਡੇ ਸਿੱਖਾਂ ਦਾ ਦੱਸਿਆ, ਨਿਤਨੇਮੀ ਸਿੱਖ ਦੱਸੇ, ਉਹ ਵੀ ਦੱਸ ਦਿਆ ਕਰੋ ਜਿਹੜੇ ਬਾਹਰ ਹੀ ਸਕੂਟਰ ਤੋਂ ਇੱਕ ਕਿਲੋਮੀਟਰ ਤੋਂ ਐਂ ਕਰਕੇ ਗਾਂਹ ਲੰਘ ਜਾਂਦੇ ਆ, ਵੀ ਮੱਥਾ ਹੀ ਦੂਰੋਂ ਭੇਜਣ ਡਏ ਆ, ਆਪਾਂ ਵੀ ਭੇਜ ਦੇਵਾਂ ਕਈ ਵਾਰ, ਹੈਂ। ਉਹ ਤਾਂ ਠੀਕ ਹੈ ਸਿਰ ਝੁਕਾ ਕੇ ਲੰਘਣਾ, ਪਰ ਉੱਥੇ ਜਾ ਕੇ ਮੱਥਾ ਟੇਕਣਾ, ਸੇਵਾ ਕਰਨੀ ਹੈ ਭਾਈ। ਉੱਥੇ ਆ ਛੇ ਅਪ੍ਰੈਲ ਨੂੰ ਹੁਣ ਲੈਂਟਰ ਪੈਣੇ, ਉੱਥੇ ਵੀ ਕੱਲ੍ਹ ਬੇਨਤੀ ਕੀਤੀ ਸੀ। ਮਹਾਂਪੁਰਸ਼ ਕਾਰ ਸੇਵਾ, ਮਹਾਂਪੁਰਸ਼ਾਂ ਨੂੰ ਸੇਵਾ ਬੜੀਆਂ ਚੱਲ ਰਹੀਆਂ ਨੇ, ਸਭ ਨਾਲ ਬਹੁਤ ਸੇਵਾ ਹੋ ਰਹੀ। ਦਾਸ ਅੱਜ ਸਾਰੇ ਦਰਸ਼ਨ ਕਰਕੇ ਆਇਆ, ਬਹੁਤ ਖੁਸ਼ੀ ਹੋ ਰਹੀ, ਸੇਵਾ ਚੱਲ ਰਹੀ ਹੈ ਪਾਵਨ ਸਥਾਨਾਂ ਦੀ। ਇੱਕ ਤਿਲ ਨਹੀਂ ਭੰਨਾ ਘਾਲੈ, ਜਿਹੜਾ ਵੀ ਸੇਵਾ ਕਰਦਾ ਹੈ ਉੱਤੇ ਕਿਰਪਾ ਸਾਧ ਸੰਗਤ ਜੀ ਹੋਣੀ ਹੋਣੀ। ਮੈਂ ਬੇਨਤੀ ਕਰ ਰਿਹਾ ਸੀ, ਜਿੱਥੇ ਸਤਿਗੁਰੂ, ਜਿਸ ਧਰਤੀ ਨੂੰ ਸਤਿਗੁਰੂ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਸਦਾ ਹੀ ਨਮਸਕਾਰਾਂ ਹੋਣਗੀਆਂ ਸਾਧ ਸੰਗਤ। ਜਿੱਥੇ ਜਾਇਬ ਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਮੇਰੇ ਸਾਹਿਬ ਇਹ ਵੀ ਬਚਨ ਕਰਦੇ ਨੇ, ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਹੁਣ ਕਈ ਵਾਰੀ ਸਾਧ ਤੇ ਸੰਤ ਸ਼ਬਦ ਸਾਨੂੰ ਹੋਰ ਤਰ੍ਹਾਂ ਦਾ ਲੱਗਦਾ। ਗੁਰੂ ਕਾ ਸਿੱਖ ਸੰਤ ਹੈ, ਸੰਤ ਸਿਪਾਹੀ ਹੈ। ਸੰਤ ਕੌਣ ਹੈ? ਜਿਨ੍ਹਾਂ ਸਾਸ ਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਤੇ ਮੇਰੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਕਿਸੇ ਭੇਖ ਦਾ ਨਾਂ ਸੰਤ ਦੇ ਸਾਧ ਨਹੀਂ। ਗੁਰੂ ਕੇ ਸਿੱਖ ਜਿਹੜੇ ਹਨ, ਕਿਰਤ ਕਰਦੇ, ਨਾਮ ਜਪਦੇ, ਵੰਡ ਛਕਦੇ ਆ। ਉਹ ਜਿੱਥੇ ਵੀ ਬੈਠਦੇ ਨੇ, ਬਾਣੀ ਪੜ੍ਹਦੇ, ਨਾਮ ਜਪਦੇ ਆ, ਉਹ ਧਰਤੀ ਵੀ ਪਵਿੱਤਰ ਹੁੰਦੀ ਹੈ। ਅੱਜ ਦੇ ਸਾਇੰਸਦਾਨਾਂ ਰਿਸਰਚ ਕਰਨ ਵਾਲਿਆਂ ਨੇ ਇਹ ਗੱਲ ਸਿੱਧ ਕਰ ਦਿੱਤੀ ਹੈ, ਉਹ ਆਦਮੀ ਅੰਦਰ ਨਹੀਂ ਰਿਹਾ ਦਸ ਦਿਨ, ਮਹੀਨਾ, ਸਾਲ, ਉਹ ਚੈੱਕ ਕਰਕੇ ਦੱਸਣਗੇ ਇਹਦਾ ਸੁਭਾਅ ਕਿਸ ਤਰ੍ਹਾਂ ਦਾ ਸੀ, ਇਹ ਕੀ ਕਰਦਾ ਸੀਗਾ। ਕਿਉਂ? ਹਰ ਚੀਜ਼ ਆਪਣਾ ਚੰਗਾ ਮਾੜਾ ਅਸਰ ਛੱਡਦੀ ਹੈ। ਇੱਥੋਂ ਤੱਕ ਹੈ ਕਿਸੇ ਦੇ ਘਰ ਵਿੱਚ ਮਾੜੀਆਂ ਸੀੜੀਆਂ, ਮਾੜੀਆਂ ਕੈਸਟਾਂ, ਮਾੜੀਆਂ ਪੁਸਤਕਾਂ ਪਈਆਂ ਨੇ। ਇੱਕ ਘਰ ਵਿੱਚ ਗੁਰਬਾਣੀ ਧਾਰਮਿਕ ਗ੍ਰੰਥ ਪਏ ਨੇ, ਧਾਰਮਿਕ ਸੀੜੀਆਂ ਪਈਆਂ ਨੇ। ਅਜੇ ਉਹ ਵੀਡੀਓ ਕੈਸਟਾਂ ਸੀੜੀਆਂ ਦੇਖੀਆਂ ਨਹੀਂ, ਪੁਸਤਕਾਂ ਪੜ੍ਹੀਆਂ ਨਹੀਂ। ਜਿਨ੍ਹਾਂ ਦੇ ਘਰ ਮਾੜੀਆਂ ਸੀੜੀਆਂ ਪੁਸਤਕਾਂ ਹਨ, ਹਰ ਵੇਲੇ ਬਲੈਕ ਲਹਿਰਾਂ ਨਿਕਲ ਕੇ ਉਸ ਘਰ ਨੂੰ ਦੂਸ਼ਣ ਕਰਦੀਆਂ ਨੇ। ਜਿਨ੍ਹਾਂ ਘਰਾਂ ਦੇ ਅੰਦਰ ਧਾਰਮਿਕ ਗ੍ਰੰਥ ਨੇ ਤੇ ਧਾਰਮਿਕ ਸੀੜੀਆਂ ਨੇ, ਅਜੇ ਅਸੀਂ ਪੜ੍ਹ ਕੇ ਸੁਣ ਕੇ ਤੇ ਸਾਡਾ ਹਿਰਦਾ ਨਿਰਮਲ ਹੋਣਾ ਹੀ ਹੈ, ਪਰ ਜਿੱਥੇ ਪਏ ਹਨ ਵਾਈਟ ਲਹਿਰਾਂ ਹਰ ਵੇਲੇ ਉਹਨੂੰ ਪਵਿੱਤਰ ਕਰਦੀਆਂ। ਇੰਨਾ ਅਸਰ ਹੈ। ਇਸੇ ਤਰ੍ਹਾਂ ਜਿਹੜਾ ਬੰਦਾ ਜੋ ਕਰਮ ਕਰਦਾ, ਜਿੱਥੇ ਬੈਠਦਾ ਨਾ, ਉਹਦਾ ਅਸਰ ਛੱਡਦਾ। ਹੁਣ ਆਪਾਂ ਪੜ੍ਹਿਆ, ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁੰਦਾ, ਤੇ ਜਿੱਥੇ ਦੂਜੇ ਬੈਠਦੇ ਆ ਫਿਰ ਭਾਈ ਉਹ ਜਗ੍ਹਾ ਫਿਰ ਭ੍ਰਿਸ਼ਟ ਨਹੀਂ ਹੁੰਦੀ। ਸਾਖੀ ਆਉਂਦੀ ਹੈ ਪੁਰਾਤਨ ਯੁੱਗਾਂ ਦੀ ਕਿ ਨਾਰਦ ਮੁਨੀ ਦੇਵਤਿਆਂ ਦੀ ਸਭਾ ਵਿੱਚ ਬੈਠਦਾ ਤੇ ਇੱਕ ਦਿਨ ਪਹਿਲਾਂ ਚਲਾ ਗਿਆ। ਉੱਥੇ ਮਜ਼ਦੂਰ ਲੱਗੇ ਆ, ਸਵਾ ਗਜ ਚੌੜੀ ਸਵਾ ਗਜ ਡੂੰਘੀ ਧਰਤੀ ਪੁੱਟ ਕੇ ਦੂਜੀ ਥਾਂ ਸੁੱਟਣ ਦੇ, ਤਾਜ਼ੀ ਮਿੱਟੀ ਪਾਉਣ ਦੇ। ਪੁੱਛਿਆ ਕਿਉਂ? ਕਹਿੰਦੇ ਇੱਕ ਨਾਰਦ ਨਗੁਰਾ ਬਹਿੰਦਾ ਤੇ ਇੰਨੀ ਧਰਤੀ ਭ੍ਰਿਸ਼ਟ ਹੋ ਜਾਂਦੀ ਹੈ। ਸਾਨੂੰ ਹੁਕਮ ਹੈ ਅਸੀਂ ਧਰਤੀ ਦੂਰ ਸੁੱਟਣੇ, ਨਗੁਰੇ ਦਾ ਕਿਤੇ ਅਸਰ ਦੂਸਰੇ ਦਾ ਨਾ ਹੋ ਜਾਵੇ। ਦੋਵੇਂ ਪੱਖ ਹਨ ਸਾਧ ਸੰਗਤ ਜੀ। ਜਦੋਂ ਅਸੀਂ ਸਤਿਗੁਰ ਦੀ ਬਾਣੀ ਸੁਣਨੇ ਨਾ, ਜਿਨੀ ਐਸਾ ਹਰ ਨਾਮ ਨਾ ਚੇਤੇ ਉਸੇ ਕਾਹੇ ਜਗ ਆਏ ਰਾਮ ਰਾਮ। ਜਿਨੀ ਐਸਾ ਹਰ ਨਾਮ, ਐਸਾ ਨਾਮ ਦੇ ਵਿੱਚ ਅਰਥ ਕੈਸਾ ਨਾਮ? ਉਹ ਨਾਮ ਜਿੱਥੇ ਕੋਈ ਸਹਾਇਤਾ ਨਹੀਂ ਕਰਦਾ, ਨਾਮ ਸਹਾਇਤਾ ਕਰਦਾ। ਇਸ ਤਰ੍ਹਾਂ ਅਸੀਂ ਪੜ੍ਹਨੇ ਆ ਸਤਿਗੁਰ ਦੀ ਬਾਣੀ ਦਾ ਬਚਨ, ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ। ਭਗਵਾਨ ਸ੍ਰੀ ਕ੍ਰਿਸ਼ਨ ਕਹਿ ਰਹੇ ਨੇ ਦੁਰਯੋਧਨ ਨੂੰ, ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ। ਬਿਦਰ ਦਾ ਪਾਣੀ ਅੰਮ੍ਰਿਤ, ਇਹਦੇ ਭਾਵ ਆਪਣੇ ਅਰਥ ਵੀ ਤੇਰਾ ਦੁੱਧ ਜ਼ਹਿਰ ਵਰਗਾ। ਜਿਹੜੇ ਨਾਮ ਨਹੀਂ ਜਪਦੇ, ਮਾੜੇ ਕਰਮ ਕਰਦੇ ਆ, ਉਹਨਾਂ ਦਾ ਦੁੱਧ ਜ਼ਹਿਰ ਵਰਗਾ, ਰੱਬ ਦੇ ਪਿਆਰਿਆਂ ਦਾ ਜਲ ਵੀ ਕਹਿੰਦੇ ਅੰਮ੍ਰਿਤ ਵਰਗਾ। ਭਾਈ ਕਨ੍ਹਈਆ ਜੀ ਜਿਹਨੂੰ ਛਕਾ ਦਿੰਦੇ ਸੀ ਨਾ ਸਾਧ ਸੰਗਤ, ਜੀਵਨ ਬਦਲ ਜਾਂਦਾ ਸੀ। ਕਿਉਂ? ਕਿ ਉਹ ਬ੍ਰਹਮ ਗਿਆਨੀ ਸੀ। ਇੱਥੇ ਇੱਕ ਮੈਂ ਆਪ ਨਾਲ ਜੀ ਨਾਲ ਹੋਰ ਬੇਨਤੀ ਕਰਨੀ, ਭਾਈ ਕਨ੍ਹਈਆ ਜੀ ਨੂੰ ਹੁਕਮ ਸੀ ਮਸ਼ਕ ਨਾਲ ਹਰ ਇੱਕ ਦੇ ਮੁਖ ਵਿੱਚ ਜਲ ਪਾਉਂਦੇ ਸਨ। ਕਈ ਵਾਰ ਅਸੀਂ ਇੱਕ ਪੱਖ ਲੈ ਲੈਂਦੇ, ਇੱਕ ਛੱਡ ਦਿੰਦੇ ਹਾਂ। ਜਲ ਛਕਾਉਣ ਵਾਲਾ ਵੀ ਬ੍ਰਹਮ ਗਿਆਨੀ ਹੈ ਤੇ ਸ਼ਸਤਰ ਚਲਾਉਣ ਵਾਲੇ ਵੀ ਬ੍ਰਹਮ ਗਿਆਨੀ ਨੇ। ਪਿਆਰਿਓ, ਇਕੱਲੇ ਭਾਈ ਕਨ੍ਹਈਆ ਜੀ ਨਹੀਂ, ਅਸੀਂ ਇੱਕ ਪੱਖ ਲੈ ਲੈਂਦੇ। ਗੁਰੂ ਮਹਾਰਾਜ ਨੇ ਸਾਰਿਆਂ ਨੂੰ ਮਸ਼ਕਾਂ ਨਹੀਂ ਫੜਾਈਆਂ। ਪੰਜ ਪਿਆਰਿਆਂ ਜੰਗ ਕੀਤੇ, ਸਾਹਿਬਜ਼ਾਦਿਆਂ ਜੰਗ ਕੀਤੇ, ਭਾਈ ਬਚਿੱਤਰ ਸਾਹਿਬ ਸਿੰਘ ਵਰਗੇ ਜੰਗ ਕੀਤੇ, ਬ੍ਰਹਮ ਗਿਆਨੀ ਸਨ ਉਹ। ਜੇ ਸਾਰਿਆਂ ਨੂੰ ਮਸ਼ਕਾਂ ਫੜਾ ਦਿੰਦੇ, ਝੱਟ ਹੀ ਆ ਕੇ ਕਿਲਾ ਕਿਲੇ ਤੇ ਆ ਕੇ ਭਾਈ ਸਵਾਰ ਉਹਦੇ ਵੀ ਖਾਲਸਾ ਹੈ, ਇਹ ਦੇਸ਼ ਦੀ ਰਾਖੀ ਕਰਦਾ ਹੈ, ਇਹ ਗਊ ਗਰੀਬ ਦੀ ਰੱਖਿਆ ਕਰਦਾ ਹੈ। ਸਾਧ ਸੰਗਤ ਜੀ, ਇਹ ਜਿੱਥੇ ਹੋਏਗਾ, ਕਿਸੇ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਹੋਏਗਾ, ਇਹਦੀ ਵਰਤੋਂ ਕਿਵੇਂ ਕਰਦਾ ਹੈ? ਦੇਸ਼ ਦੀ ਰਾਖੀ, ਧਰਮ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ ਗੁਰੂ ਮਹਾਰਾਜ ਨੇ ਇਹ ਬਖਸ਼ਾਂ ਕੀਤੀਆਂ ਨੇ ਸਾਧ ਸੰਗਤ। ਜਿੱਥੇ ਮਾਲਾ ਸਿਮਰਨ, ਮਸ਼ਕ ਸੇਵਾ ਤੇ ਉੱਥੇ ਸ਼ਸਤਰ ਧਾਰ ਵੀ ਗੁਰੂ ਕੇ ਸਿੰਘਾਂ ਨੂੰ ਬਣਾਇਆ। ਤੁਸੀਂ ਦੇਸ਼ ਦੀ ਰਾਖੀ ਕਰਨੀ ਹੈ, ਧਰਮ ਦੀ ਰਾਖੀ ਕਰਨੀ ਹੈ, ਗਊ ਗਰੀਬ ਦੀ ਰਾਖੀ ਕਰਨੀ ਹੈ, ਗੁਰੂ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ। ਮੈਂ ਬੇਨਤੀ ਕਰ ਰਿਹਾ ਸੀ, ਜਿੱਥੇ ਵਾਹਿਗੁਰੂ ਸਤਿਗੁਰੂ ਬੈਠਦੇ ਆ, ਉਹ ਧਰਤੀ ਦਾ ਕਣ ਕਣ ਪਵਿੱਤਰ ਹੈ। ਜਿੱਥੇ ਵਾਹਿਗੁਰੂ ਦੇ ਪਿਆਰੇ ਬੈਠਦੇ ਆ, ਉਹ ਧਰਤੀ ਵੀ ਭਾਗਾਂ ਵਾਲੀ ਹੈ। ਗਰੀਬ ਸਿੱਖ ਭਲੀ ਛਾਵੇ ਛਾਪਰੀ ਜਾ ਮਹਿ ਗੁਣ ਗਾਏ। ਜੇ ਅਮੀਰ ਸਿੱਖ ਹੈ, ਜਿੱਥੇ ਨਾਮ ਜਪਿਆ ਪ੍ਰਭ ਪਿਆਰੇ ਸੇ ਅਜਤਿਲ ਸੋਹਣ ਕਬਾਰੇ। ਉਹ ਭਾਗਾਂ ਵਾਲੀਆਂ ਕੋਠੀਆਂ ਤੇ ਮਹਿਲ ਵੀ ਭਾਗਾਂ ਵਾਲੇ ਹਨ। ਉਹਨਾਂ ਦਾ ਜੀਵਨ ਐਸਾ ਹੈ, ਭਗਤ ਵੱਡਾ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ।